ਅ, ਸਾਡੇ ਸਾਰੇ ਪਰਿਵਾਰ, ਸਾਡੇ ਸਤਿਕਾਰਯੋਗ ਸਫਾਈ ਸੇਵਕ ਪਰਿਵਾਰ, ਜਿਨ੍ਹਾਂ ਦੇ ਕਰਕੇ ਅ, ਜਿਨ੍ਹਾਂ ਦੇ ਜ਼ਿੰਮੇਵਾਰੀ ਵੀ ਤੇ ਜਿਨ੍ਹਾਂ ਦੇ ਕਰਕੇ ਸਾਨੂੰ ਸਾਫ਼ ਸੁਥਰਾ ਸ਼ਹਿਰ, ਸਾਫ਼ ਸੁਥਰੀਆਂ ਸੜਕਾਂ ਮਿਲਦੀਆਂ, ਉਹ ਸਾਰੇ ਸਾਥੀ ਆਏ ਸੀ, ਪਲੱਸ ਹੋਰ ਵੀ ਲੋਕਲ ਬਾਡੀਜ਼ ਦੇ ਮੁਲਾਜ਼ਮ ਜਿਹੜੇ ਅੱਜ ਉਹ ਮਿਲ ਕੇ ਆਏ ਸੀ। ਪਿਛਲੇ ਅ, ਲਗਭਗ ਦਸ ਬਾਰਾਂ ਦਿਨ ਤੋਂ ਉਹ ਹੜਤਾਲ ਤੇ ਹੈ ਤੇ ਸਾਡੀ ਟੀਮ, ਸਾਡੇ ਸਾਰੇ ਸਾਥੀ ਹਰ ਰੋਜ਼ ਉਹਨਾਂ ਦੇ ਨਾਲ ਟਾਈ ਅਪ 'ਚ ਵੀ ਸੀਗੇ ਤੇ ਅੱਜ ਬੈਠ ਕੇ ਤੇ ਉਹਨੀ ਜੋ ਮੰਗ ਰੱਖੀ ਹੈ, ਉਹ ਇੱਕ ਸਬ ਕਮੇਟੀ ਨਾਲ ਮਿਲਣਾ ਚਾਹੁੰਦੇ ਆਪਣੀ ਮੰਗਾਂ ਨੂੰ ਲੈ ਕੇ। ਤਾਂ ਮੈਂ ਲੋਕਲ ਬਾਡੀ ਮਿਨਿਸਟਰਸ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਜਲਦ ਤੋਂ ਜਲਦ ਜਿਹੜੀ ਮੀਟਿੰਗ ਆ ਹੋਊਗੀ। ਅ, ਤੇ ਸਾਰੇ ਸਾਡੇ, ਮੈਂ ਆਪਣੇ ਸਾਰੇ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ, ਤੁਹਾਡੇ ਨਾਲ ਹੈ। ਕਿਸੇ ਦੀ ਵੀ ਬਹੁਤ ਸਾਰੇ ਅ, ਜਿਹੜਾ ਹੈ ਇਹਦੇ ਵਿੱਚ ਰਾਜਨੀਤੀ ਹੋ ਰਹੀ ਹੈ, ਗੁੰਮਰਾਹ ਕੀਤਾ ਜਾ ਰਿਹਾ, ਲੋਕਾਂ ਨੂੰ ਡਰਾਇਆ ਜਾ ਰਿਹਾ ਕਿ ਤੁਹਾਡੀ ਨੌਕਰੀ ਚਲੇ ਜਾਊਗੀ। ਮੈਂ ਤੁਹਾਨੂੰ ਇਹ ਗਰੰਟੀ ਨਾਲ ਕਹਿੰਦਾ ਕਿ ਐਜ਼ ਮਿਨਿਸਟਰ ਤੇ ਆਪਣੇ ਹਲਕੇ ਦੇ ਸਾਰੇ ਸਾਥੀਆਂ ਨੂੰ ਕਿਸੇ ਇੱਕ ਦੀ ਵੀ ਨੌਕਰੀ ਦੇ ਉੱਤੇ ਆਂਚ ਵੀ ਨਹੀਂ ਆਉਣ ਦੇਵਾਂਗੇ। ਇਹ ਮਾਨ ਸਾਹਿਬ ਦੀ ਸਰਕਾਰ ਹੈ, ਛਪੰਜਾ ਹਜ਼ਾਰ ਨੌਕਰੀਆਂ ਦੇਣ ਵਾਲੀ ਸਰਕਾਰ ਹੈ, ਕਿਸੇ ਦੀ ਨੌਕਰੀ ਖੋਊਗੀ ਨਹੀਂ, ਸਾਰਿਆਂ ਦੀ ਨੌਕਰੀ ਜਿਹੜੀ ਹੈ ਉਹ ਸੁਰੱਖਿਅਤ ਹੋਊਗੀ। ਬਾਕੀ ਉਹਨਾਂ ਦੀ ਜੋ ਮੰਗ ਹੈ ਉਹ ਮਿਨਿਸਟਰ, ਕੰਸਰਨਡ ਮਿਨਿਸਟਰ ਸਾਹਿਬ ਦੇ ਸਾਹਮਣੇ ਰੱਖਣਗੇ।